ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਬਾਹਰ ਪੈ ਰਿਹਾ ਮੀਂਹ, ਨਾਲੇ ਬੱਦਲਬਾਈ ਪੂਰੀ।
ਬੱਦਲ ਵੀ ਬਹੁਤ।
ਰਾਤ ਪੂਰਾ ਪੈ ਲਿਆ, ਹੁਣ ਵੀ ਤਿਆਰੀ 'ਚ। ਇੱਧਰ ਅਸੀਂ ਧਰ ਲਿਆ ਫਿਰ ਖੋਆ।
ਹਾਂਜੀ।
ਕਹਿੰਦੇ ਵੀ ਅੱਜ ਖੋਆ ਹੀ ਬਣਾ ਲਓ।
ਹਾਂਜੀ।
ਮੌਸਮ ਠੰਡਾ, ਸਿਆਲ ਦਾ ਟਾਈਮ ਆ ਗਿਆ ਦੁਬਾਰਾ।
ਦੁਬਾਰਾ ਸਿਆਲ ਚੱਲ ਪਿਆ ਮੀਂਹ ਕਰਕੇ ਦੋ ਦਿਨ।
ਨਹੀਂ, ਚਾਹੀਦੀ ਵੀ ਆ ਮੌਸਮ ਠੰਡਾ ਯਾਰ।
ਹਾਂਜੀ, ਹਲੇ ਉਨੀ ਗਰਮੀ ਤਾਂ ਹਲੇ ਹੋਣੀ ਨਹੀਂ ਚਾਹੀਦੀ ਜਿੰਨੀ ਹੋਈ ਵੀ ਆ, ਇੰਨੀ ਤਾਂ ਹੋਣੀ ਨਹੀਂ ਚਾਹੀਦੀ ਹਲੇ।
ਸਾਰੇ ਆਪਣੀ ਆਪਣੀ ਡਿਊਟੀ ਪਰ। ਇੱਧਰ ਮੈਨੂੰ ਲਾਉਣ ਬਿਠਾਤਾ, ਇੱਧਰ ਆਪੇ ਕੁੱਟਣ ਲੱਗ ਗਿਆ ਸਮਾਨ।
ਹਾਂਜੀ।
ਤੂੰ ਵੀ ਕੁੱਟ ਲਾ ਤੂੰ ਆਪਣਾ।
ਹਾਂਜੀ।
ਮੰਮਾ ਉਧਰ ਰੋਟੀਆਂ ਪਕਾਉਂਦੀ।
ਹਾਂਜੀ।
ਮੌਸਮ ਠੰਡਾ ਤਾਂ ਕੰਮ ਕੋਈ ਹੈ ਹੀ ਨਹੀਂ।
ਕੰਮ ਤਾਂ ਹੁਣ ਕਿਆ ਕਰ ਸਕਦੇ ਆ, ਮੈਸਾਂ ਵੀ ਨਹੀਂ ਬਾਹਰ ਨਿਕਲਣੀਆਂ, ਕੱਖ ਵੀ ਨਹੀਂ ਵੱਢ ਹੋਣੇ।
ਪਰਚੀ ਲੈ ਕੇ ਜਾਣੀ ਸੀ, ਉਹ ਹੁਣ ਕੱਲ੍ਹ ਨੂੰ ਲੈ ਕੇ ਜਾਊਂਗਾ ਜੇ ਮੀਂਹ।
ਦੱਲੀ ਚਾਚਾ ਤਾਂ ਕਹਿੰਦਾ ਛੱਡ ਆਉਣੀ।
ਦੱਲੀ ਨੇ?
ਹਾਂ।
ਫਿਰ ਦੱਲੀ ਦੇ ਮੂਹਰੇ ਤੇ ਕੱਢ ਦਾਂਗੇ, ਕੋਈ ਗੱਲ ਨਹੀਂ ਟਰਾਲੀ।
ਹਾਂਜੀ।
ਹੁਣ ਮੈਂ ਕੋਈ ਛਤਰੀ ਨਹੀਂ ਹੈਗੀ ਹੁਣ।
ਇਹੀ ਚੱਕਰ ਪੈ ਗਿਆ।
ਨਹੀਂ, ਕੋਈ ਛੱਡ ਆਊਂਗਾ, ਮੈਂ ਵੀ ਦੇਖੂੰਗਾ।
ਦੇਖ ਕੇ, ਮੀਂਹ ਜਿਹਾ ਦੇਖ ਕੇ ਛੱਡ ਆਇਓ।
300 ਰੁਪਈਆ ਹੀ ਆ। ਹੋਰ ਕਿਆ ਕਰਨਾ ਫਿਰ, ਇਹੀ ਹੋਊਗਾ। ਹੁਣ ਰਹਿ ਤਾਂ ਹੋਣਾ ਨਹੀਂ।
ਰਹਿ ਤਾਂ ਹੋਣਾ ਨਹੀਂ, ਔਖਾ ਏ।
ਛਤਰੀ ਨਹੀਂ ਮੈਂ ਲਾਈ ਹੈਗੀ।
ਹਾਂਜੀ।
ਛਤਰੀ ਲਾਈ ਤੇ ਫਿਰ ਦੇਖਾਂਗੇ।
ਆ ਥੈਲੇ ਪੱਲੀਆਂ ਲਈ?
ਪੱਲੀਆਂ ਬਣਾਉਣ ਨੂੰ ਕੱਢੇ ਆ, ਵਿੱਚੇ ਫੀਡ ਵਾਲੇ, ਵਿੱਚੇ ਦੂਏ ਕੱਲ੍ਹ।
ਬਸ ਠੀਕ ਹੈ ਜੀ।
ਦੇਖਦੇ ਆ ਕਿੰਨਾ ਕੁ ਬਣਦਾ ਖੋਆ ਹੁਣ 10 ਕਿਲੋ ਦੁੱਧ ਚੋਂ।
ਤਕਰੀਬਨ 2-2.5 ਕਿਲੋ ਤੱਕ, ਹੈ ਨਾ ਜੀ?
ਚੱਲ ਜਿੰਨਾ ਬਣ ਗਿਆ।
ਇੰਨਾ ਕੁ ਬਣਨਾ ਹੈ।
ਤਕੜਾ ਫੇਰ ਨਹੀਂ ਹੁੰਦਾ ਖਾ ਖਾ ਕੇ ਤੂੰ।
ਲੈ ਹੁਣ ਮੈਂ ਕਿਆ ਕਰ ਸਕਦਾ, ਮੈਂ ਖਾਂਦਾ ਏ, ਹੁਣ ਕਿਆ ਕਰ ਸਕਦਾ?
ਨਹੀਂ ਹੁੰਦਾ?
ਪਤਾ ਨਹੀਂ ਜੀ।
ਪਤਾ ਨਹੀਂ, ਰੂਹ ਗੈਲ ਹੀ ਖਾਂਦਾ ਸਵੇਰੇ ਉੱਠ ਕੇ।
ਸਵੇਰੇ ਥੋੜੀ ਖਾਂਦਾ ਏ, ਤੀਹੇ ਪਹਿਰ ਖਾਂਦਾ ਏ ਮੈਂ ਸਿਰਫ।
ਚਾਹ ਵੀ ਰੂਹ ਗੈਲ ਨਹੀਂ ਪੀਂਦਾ।
ਪੀਂਦਾ ਏ ਜੀ।
ਨਹੀਂ, ਰੋ ਰੋ ਕੇ ਪੀਂਦਾ।
ਲੈ ਕਿੱਥੇ ਪੀਂਦਾ ਏ।
ਇੱਕ ਗੱਲ ਹੋਰ ਦੇਖ ਲੈ।
ਹਾਂਜੀ।
ਰੋਟੀ ਰੂਟੀ ਸਭ ਕੁਝ ਨਵੇਂ ਘਰ ਚ, ਜਦ ਕੜਾਹੀ ਚੜਾਉਣੀ ਆ, ਜਾਣਾ ਜਾਂ ਵਿਹੜੇ ਚ ਹੋ ਜਾਣਾ ਬਈ।
ਜਦ ਪੁਰਾਣੇ ਚ ਆ ਜਾਂਦੇ ਆ।
ਹਾਂਜੀ। ਉਧਰ ਅੰਦਰ ਗੰਦ ਨਾ ਪਵੇ ਰਸੋਈ ਚ।
ਜੀ।
ਆਹੋ, ਦੇਖ ਲੈ, ਪੁਰਾਣੇ ਘਰ ਚ ਮਾਰੇ ਚੱਕ ਕੇ ਕਹਿੰਦੇ ਉਧਰੇ ਬੈਠ ਕੇ ਖੋਆ ਕੱਢਣਾ।
ਇੱਥੇ ਵਧੀਆ, ਇੱਥੇ ਹਵਾ ਨਹੀਂ ਲੱਗਦੀ ਸ਼ੈੱਡ 'ਚ ਵੀ।
ਹਵਾ ਲੱਗਦੀ।
ਉਹ ਰਸੋਈ 'ਚ ਤਾਂ ਲੱਗਦੀ ਨਹੀਂ, ਗਾਹ ਪੈ ਜਾਂਦਾ ਉਧਰ, ਗੱਲ ਤਾਂ ਹੈ।
ਟੈਲਾਂ ਪਰ ਕੱਢਣੀ ਆ ਹੁਣ। ਥੱਲੇ ਛਿੱਟੇ ਪੈ ਜਾਣੇ, ਗਰਮੈਸ਼ ਹੋ ਕੇ ਟੈਲ ਵੀ ਫੁੱਟ ਸਕਦੀ ਆ।
ਹਾਂਜੀ।
ਹੁਣ ਕੱਢ ਲਈਏ ਖਾਣ ਪੀਣ ਨੂੰ ਚੱਲ।
ਹੋਰ ਇੱਥੇ ਵਧੀਆ ਏ, ਇੱਥੇ ਬਹਿ ਹੋ ਜਾਂਦਾ ਏ, ਕੱਢਣੇ ਨੂੰ ਸੌਖਾ ਉਰੇ।
ਚੱਲ।
ਤੂੰ ਨਾ ਮੀਂਹ 'ਚ ਖੜੀ ਹੈ।
ਮੀਂਹ ਵਿੱਚ ਕਿੱਥੇ ਖੜਨਾ?
ਲੈ।
ਤੈਨੂੰ ਪਤਾ, ਜਿਹੜੇ ਹੁਣ ਬੰਨ੍ਹੇ ਹੋਏ ਉਹਨਾਂ ਨੂੰ ਤਾਂ ਹੀ ਚਾਹ ਮਿਲੂਗੀ, ਤਾਂ ਹੀ ਦੁੱਧ ਮਿਲੂਗਾ ਸ਼ਾਮ
ਇਹ ਵੀ ਆ, ਉਰੀ ਖੜਾ ਦੇ ਡੈਡੀ, ਰਹਿਣ ਦੇ ਅੱਗੇ। ਚੱਲ ਅੱਗੇ ਕਰ ਦੇ।
ਅਫਸਰ ਦੀ ਗੱਲ ਮੰਨੀ ਦੀ ਆ।
ਹਾਂ, ਬਾਬਾ ਜੀ ਦੀ ਗੱਲ ਮੰਨੀ ਦੀ ਹੈ।
ਮੰਨਣੀ ਉਹ ਭਾਈ।
ਮੀਂਹ ਵੀ ਖਾਸਾ ਪੈ ਲਿਆ।
ਮੀਂਹ ਤਾਂ ਖਾਸਾ ਪੈ ਲਿਆ।
ਹੋਰ ਬਾਬਾ ਜੀ?
ਠੀਕ ਆ, ਵਧੀਆ।
ਮੀਂਹ ਫਿਰ ਆ ਗਿਆ ਦੁਬਾਰਾ, ਹੈ ਨਾ? ਪਹਿਲਾਂ ਤਾਂ ਹਟ ਗਿਆ ਤਾਂ ਧੁੱਪਾਂ ਨਿਕਲ ਗਈ ਤੀ। ਹੁਣ ਫਿਰ ਪੈਣ ਲੱਗ ਗਿਆ ਜੀ।
ਹਾਂ।
ਊਂ ਤਾਂ ਲੱਗਦਾ ਨਿੱਖਰਦਾ ਆ।
ਅੱਜ ਨਹੀਂ ਨਿਖਰਦਾ।
ਹੈਂ?
ਅੱਜ ਨਹੀਂ ਨਿਖਰਦਾ।
ਅੱਜ ਨਹੀਂ ਨਿੱਖਰਦਾ?
ਅੱਜ ਤਾਂ ਪਊਗਾ ਇਹ।
ਫੇਰ ਆ ਗਿਆ। ਫੇਰ ਆ ਗਿਆ ਮੀਂਹ। ਇਹੀ ਤਾਂ ਹੈ।
ਹਾਂ।
ਕਿਆ ਹੋਇਆ ਡੈਡੀ? ਕਿਆ ਹੋਇਆ?
ਗੋਹਾ ਹੀ ਗੋਹਾ ਪਿਆ ਮੈਂ ਥੱਲੇ।
ਕਰ ਦਿੰਦਾ ਹੁਣ ਡੈਡੀ।
ਆ ਜਾ, ਕਰਦੀ ਆ ਜਾ।
ਕਰ ਦਿੰਦੇ ਆ, ਤੂੰ ਹੁਕਮ ਕਰ ਡੈਡੀ।
ਮੈਂ ਤਾਂ ਮਿੰਟ ਲਾਉਣਾ। ਹਾਂ। ਤੇਰੀ ਦੇਰ ਕਰਦਾ।
ਹੋਰ ਅੱਜ ਹੁਣ ਡੈਡੀ ਕਦ ਦੇ ਕੱਖ ਵੱਢ ਕੇ ਲੈ ਕੇ ਆਏ?
ਹੁਣ ਦੇ।
ਹੁਣ ਦੇ? ਕੱਲ ਨਹੀਂ ਵੱਢੇ ਤੇ?
ਕੱਲ ਵੱਢੇ, ਥੋੜੇ ਵੱਢੇ ਤੇ ਕੱਲ ਛੋਟਾ ਥਾ।
ਅੱਛਾ।
ਕੱਲ ਵੱਢ ਲਏ। ਅੱਜ ਬਰਸੀਨ ਵੱਢ ਲਿਆ ਮੈਂ। ਵੱਢਦਾ ਤਾਂ ਮੈਂ ਤਾਂ ਇਹਨਾਂ ਨੂੰ ਬੱਦਲ ਘੋਰਿਆ, ਮੈਂ ਆ ਗਿਆ, ਮੈਸਾਂ ਬਾਹਰ ਖੜੀਆਂ ਸੀਆਂ।
ਇਹ ਵੀ ਹੈ।
ਜਗਦੀਪ ਤਾਂ ਘਰੇ ਹੀ ਤਾਂ, ਉਹਨੇ ਬੰਨ੍ਹਤੀਆਂ ਮੇਰੇ ਆਉਂਦੇ ਨੂੰ।
ਚੱਲ।
ਜਾਂ ਬੱਦਲ ਘੋਰਦਾ ਨਾ, ਐਣ ਪੈਣਾ ਡਰ ਹੁੰਦਾ।
ਹਾਂ।
ਇਹ ਹੁਣ ਖਾਸਾ ਆ ਗਿਆ।
ਹਾਂਜੀ। ਬਾਬਾ ਜੀ ਸਵੇਰ ਦੇ ਕਹੀ ਜਾਂਦੇ, ਮਾੜਾ ਮਾੜਾ ਜਿਹਾ ਪੈ ਕੇ ਹਟ ਜਾਂਦਾ, ਮਾੜਾ ਮਾੜਾ ਜਿਹਾ ਪੈ ਕੇ ਹਟ ਜਾਂਦਾ।
ਰਾਤ ਨੂੰ ਪੈਣਾ ਦੇਖੀ ਇਹਨੂੰ। ਅੱਛਾ। ਕਰੂੰਗਾ। ਟੇਕ ਗਿਆ ਹੁਣ। ਭਵਿੱਖਬਾਣੀ। ਟੇਕ ਗਿਆ ਹੁਣ। ਚਲੋ ਇੱਕ ਗੱਲ ਆ, ਜੇ ਐਕਣਾ ਪੈ ਜਾਵੇ ਕੋਈ ਵਿਗਾੜ ਨਹੀਂ।
ਜਿਹੜਾ ਮੀਂਹ ਜਿਹੜਾ ਨਾ ਇਹ ਮੀਂਹ ਹੈ, ਤੈਨੂੰ ਪਾਣੀ ਨਹੀਂ ਦਿਖਦਾ, ਰਸਮਾ ਪਿਆ।
ਰਸਮਾ ਪਿਆ। ਹਾਂ। ਇਹ ਤਾਂ ਕਿਣੀ ਵਿੱਚੇ ਗਈ ਧਰਤੀ ਦੇ। ਹਾਂ। ਐਨ ਰਸਮਾ ਪਿਆ, ਬਹੁਤ ਵਧੀਆ। ਪਰ ਹਵਾ ਹੁਵਾ ਨਾ ਚੱਲੇ, ਐਣ ਨਾ ਪਵੇ।
ਹਾਂ।
ਐਣ ਦਾ ਡਰ ਹੈ।
ਐਣ ਕੰਮ ਖਰਾਬ ਕਰਦੀ ਆ।
ਖਰਾਬ ਕੇ ਅੰਮ੍ਰਿਤਸਰ ਕਹਿੰਦੇ ਜਿੱਦਾਂ ਪਹਿਲਾਂ ਮੀਂਹ ਪਿਆ ਤੇ
ਜਲੰਧਰ ਉਦਣ ਬਹੁਤ ਐਣ ਪਈ ਜਦ।
ਅੱਛਾ।
ਹਾਂਜੀ।
ਜੀ ਦਾਦਾ ਕਹਿੰਦਾ ਉਹ ਨਵੇਂ ਸ਼ਹਿਰ ਕਹਿੰਦਾ ਐਣ ਪੈਂਦੀ ਆ।
ਹੁਣ?
ਕਾਹਦਾ?
ਉਦੋਂ ਪਰਸੋਂ ਚੌਥੇ।
ਅੱਛਾ ਜੀ। ਮੇਰੇ ਕੋਲ ਤਾਂ ਡੈਡੀ ਪਰਸੋਂ ਵੱਢੇ ਤੇ ਮੈਂ ਤਿੰਨ ਭਰੀਆਂ ਵੱਢੀਆਂ, ਦੋ ਕੱਲ ਟੁੱਕਦੀਆਂ, ਇੱਕ ਅੱਜ ਟੁੱਕ ਦੇਣੀ।
ਮੈਂ ਬਰਸੀਨੇ ਵੱਢ ਲਿਆ, ਫਿਰ ਮੈਂ ਮੌਸਮ ਖਰਾਬ ਹੈ।
ਹੋਰ?
ਰਹਿੰਦੀ ਜਵੀ, ਉਹ ਕੱਲ ਨੂੰ ਵੱਢ ਲੂੰਗਾ ਦਿਨ ਵਿੱਚ।
ਨਾ, ਨਾ, ਠੀਕ ਹੈ।
ਉਹਦਾ ਧੁੱਪਾਂ ਵੱਢਣੇ ਵਾਲੀ ਆ ਬਾਈ, ਬੱਦਲ ਬੱਦਲ ਤੇ। ਪਹਿਲਾਂ ਨਿਖਰ ਗਿਆ ਤਾਂ ਮੈਂ ਮੈਸਾਂ ਕੱਢਤੀਆਂ।
ਹੋਰ ਮੈਂ ਰੀ ਕੱਢੀਆਂ, ਮੈਂ ਕਿਹਾ ਛੱਡੋ।
ਹੁਣ ਤਾਂ ਖਾਸਾ ਆ ਗਿਆ ਬਈ।
ਹੈਂ? ਇੱਥੇ ਬਾਛੜ ਲੱਗਣ ਲੱਗ ਗਈ ਬਾਬਾ ਜੀ ਆਪਾਂ ਨੂੰ।
ਇੱਥੇ ਕਰ ਲੈ।
ਗੱਡੀ ਇੱਧਰ ਨੂੰ ਕਰਨੀ ਪੈਣੀ ਆ ਆਪਦੀ ਸੀਟ।
ਕਿਆ?
ਸੀਟ ਮੈਂ ਕਿਹਾ ਇੱਧਰ ਕਰਨੀ ਪੈਣੀ ਆ, ਕੁਰਸੀ ਚੱਕਣੀ ਪੈਣੀ ਆ।
ਆ ਦੇ।
ਹੈ ਡੈਡੀ, ਹੁਣ ਦੇਖ ਪੈਰ ਦਾ ਹੈਗਾ ਹਲੇ ਵੀ ਫਰਕ।
ਫਰਕ ਤਾਂ ਇੱਕ ਪੱਕਿਆ ਥੋੜੋ ਆ।
ਆਓ ਦੇਖ। ਹਲੇ ਥੋੜਾ ਜਿਹਾ ਸੁੱਜਿਆ ਹੋਇਆ।
ਤਾਂ ਹੋਣਾ ਹੀ ਹੈ ਮਾੜਾ।
ਕੱਲ ਤਾਂ ਘੱਟ ਤੇ ਘੱਟ ਇਹਨੂੰ 6 ਮਹੀਨੇ ਲੱਗਣੇ ਆ। ਹੌਲੀ ਹੌਲੀ। ਵੱਧ ਵੀ ਲੱਗ ਸਕਦੇ ਆ।
ਪਰ ਡੈਡੀ ਐਂ ਦੱਸ, ਇੱਕ ਮਹੀਨੇ 'ਚ ਖੋਲ ਕੇ ਗਲਤੀ ਕਰੀ ਹੈ ਕਿ ਨਹੀਂ?
ਹਾਂ, ਇਹ ਤਾਂ ਗਲਤੀ ਹੈ, ਹੁਣ ਕਰਨੀ ਨਹੀਂ ਚਾਹੀਦੀ ਹੈ।
ਹੋਰ?
ਉਹ ਛੇਤੀ ਪੱਕਣਾ ਪਲਾਸਟਰ।
ਹਾਂ।
ਨਹੀਂ, ਮੈਂ ਕਿਹਾ ਘਰ ਤੇ ਬਾਹਰ ਨਿਕਲਿਆ।
ਲੈ।
ਨਿਕਲਿਆ ਹੋਵੇ ਯਾਰ।
ਇੱਥੇ ਹੀ ਆ, ਉੱਥੇ ਤੇ ਉਰੇ ਤੇ ਤਾਂ ਮੈਂ ਘਰ ਤੇ ਨਹੀਂ ਨਿਕਲਿਆ।
ਉਹ ਬਾਬਾ ਜੀ, ਪਲਾਸਟਰ ਦਾ ਗੱਲ ਅਲੱਗ ਆ।
ਗੱਲ ਹੈ ਪਲਾਸਟਰ।
ਪਲਾਸਟਰ ਵੀ ਉਹੀ ਗੱਲ ਹੈ, ਫਿਰ ਪਲਾਸਟਰ ਗੱਲ ਵੀ ਉੱਥੇ ਤੱਕ ਜਾਂਦਾ ਤਾਂ ਹੁਣ ਵੀ ਉੱਥੇ ਤੱਕ।
ਨਹੀਂ, ਨਹੀਂ।
ਉਹ ਬਾਬਾ ਜੀ, ਉਹਦੇ 'ਚ ਆਏਂ ਤਾਂ ਨਾ ਕਿ ਪੈਰੋਂ ਮਚੋ ਕੇ ਰੱਖਦਾ ਤਾ, ਅਕੜਾਇਆ ਹੋਇਆ ਤਾਂ ਮੂਹਰੇ ਤੇ ਆਏਂ। ਗੱਲ ਤਾਂ ਉਹ ਆ।
ਪਲਾਸਟਰ ਦਾ ਪੱਕਾ ਕੰਮ ਹੁੰਦਾ।
ਪਲਾਸਟਰ ਚ ਐਂ ਥੋੜੀ ਹੈ ਕਿ ਤੁਸੀਂ ਅੰਦਰੋਂ ਹਿਲਾਈ ਜਾਓਗੇ। ਹੁਣ ਤਾਂ ਤੁਹਾਡਾ ਹਿੱਲੀ ਜਾਂਦਾ। ਮੀਂਹ ਖਾਸਾ ਪੈਂਦਾ ਹੁਣ ਵੀ।
ਪੂਰਾ ਇੱਕ ਵੇਲਾ ਕੱਕੜਾ ਆਇਆ ਯਾਰ।
ਚੱਲ ਡੈਡੀ, ਫੁੱਲਾਂ ਨੂੰ ਪਾਣੀ ਲਾਉਣੇ ਦੀ ਜ਼ਰੂਰਤ ਨਹੀਂ, ਫੁੱਲਾਂ ਫਾਲਾਂ ਨੂੰ ਹਲੇ।
ਫੁੱਲਾਂ ਨੂੰ ਰਹਿੰਦਾ, ਕਣਕਾਂ ਨੂੰ ਪਾਣੀ ਲਾਉਣੇ ਨੂੰ।
ਫੁੱਲਾਂ ਦੀ ਪਈ ਹੋਈ
<laughs> ਡੈਡੀ, ਉਹ ਤਾਂ ਇੱਕ ਦਿਨ ਬਾਅਦ ਭਰਨੇ ਪੈਂਦੇ।
ਇਹਦਾ ਸਲਾਬੇ ਗੱਲ ਜਾਂ ਇੰਨਾ ਪਾਣੀ ਵੀ ਨਹੀਂ ਚਾਹੀਦਾ ਇਹਨਾਂ ਨੂੰ। ਇਹਦਾ ਬਸ ਜਦ ਮਾੜੇ ਸੁੱਕਦੇ ਆ, ਮਾੜੀ ਜਿਹੀ ਗੁੱਡ ਦੇ ਹੁੰਦੇ ਆ।
ਇਹ ਤਾਂ ਸਾਰੀ ਜਦੇ ਸੁੱਕ ਜਾਂਦੀ।
ਹਾਂ।
ਪਾਣੀ ਬਹੁਤ ਮੰਗਦੇ ਇਹ।
ਪਾਣੀ ਤਾਂ ਬਹੁਤ ਪੈਂਦਾ ਇਹਨਾਂ 'ਚ।
ਭਰ ਜਾਣਾ ਡੱਬੇ ਸਾਰੇ ਹੀ ਤੇਰੇ।
ਹਾਂ, ਬਾਬਾ ਜੀ ਕਹਿੰਦੇ ਤੇ ਸਵੇਰ ਦੇ ਕਿ ਪੰਤਾਲੇ ਨਹੀਂ ਚੱਲਦੇ, ਉਹ ਦੇਖੋ ਬਾਬਾ ਜੀ ਚੱਲ ਪਿਆ।
ਹਾਂ, ਹੁਣ ਤੇ ਆ ਗਿਆ ਨਾ।
ਹਾਂ, ਹੁਣ ਤਾਂ ਚੱਲ ਪਿਆ।
ਹੁਣ ਚੱਲਿਆ।
ਉਹ ਫਿਰ ਏਰੀਏ ਵੀ ਖਾਸੇ ਦਾ ਮੀਂਹ ਪਾਣੀ ਆਉਂਦਾ ਇਹਦੇ 'ਚ ਹੀ, ਸ਼ੈੱਡ ਦਾ ਸਾਰੇ ਦਾ ਹੀ।
ਠੀਕ ਆ।
ਠੀਕ ਆ।
ਹੋਰ ਸੁਣਾ ਡੈਡੀ ਗੱਲਬਾਤ।
ਵਧੀਆ, ਸ਼ੁਕਰੀਆ।
ਵਧੀਆ।
ਪਲਾਉਣਾ, ਕੱਖ ਪਾਉਣੇ।
ਹਾਂ ਡੈਡੀ।
ਕੱਖ ਲਿਆਉਣੇ, ਟੁੱਕਣੇ, ਮੈਸਾਂ ਚੋਣੀਆਂ, ਡੈਰੀ 'ਤੇ ਜਾਣਾ।
ਹਾਂ।
ਪੱਕੀਆਂ ਡਿਊਟੀਆਂ।
ਡੈਰੀ ਤੇ ਜਦ ਜਾਣਾ, ਆਉਣਾ, ਫੇਰ ਛੁੱਟੀ ਆ।
ਫੇਰ ਛੁੱਟੀ ਆ ਡੈਰੀ ਤੋਂ ਆ ਕੇ।
ਰੋਟੀ ਖਾਣੀ, ਆਪਣਾ ਮੈਸਾਂ ਉੱਧਰ ਪੈ ਜਾਣਾ।
ਛੁੱਟੀ ਤਾਂ ਹੋਣੀ।
ਹੁਣ ਵੀ ਡੈਡੀ ਇੱਧਰ ਹੀ ਪੈਂਦਾ ਮੈਸਾਂ ਕਿ ਨਹੀਂ ਅੰਦਰ?
ਹੈ ਬਈ, ਛੁੱਟੀ ਤਾਂ ਹੋਣੀ ਜਾ ਕੇ ਸਿਵਿਆਂ ਵਿੱਚ ਹੀ।
ਐਡੀ ਬੜੀ ਗੱਲ ਨਾ ਕਹਿ ਬਾਈ, ਇੰਨੀ ਨਾ ਕਹਿ।
ਇਹ ਤਾਂ ਚੱਲੀ ਜਾਣਾ, ਅੱਜ ਕੁਛ ਜਦੇ ਲਾਇਆ, ਫੇਰ ਆ ਗਿਆ, ਹੁਣ ਆ ਗਿਆ।
ਇਹ ਤਾਂ ਹੈ ਹੀ ਡੈਡੀ, ਇਹ ਤਾਂ ਡੇਲੀ ਰੂਟੀਨ ਆ।
ਹੁਣ ਗੱਲ ਸੁਣ ਮੇਰੀ, ਹੁਣ ਆਪਾਂ ਸਾਰੀ ਦਿਹਾੜੀ ਕੰਮ ਕਰਦੇ ਆਂ। ਸਾਰੀ ਦਿਹਾੜੀ ਪੈ ਜਾਣਾ, ਰੋਟੀ ਖਾ ਕੇ ਕਰਨੀ। 4 ਵੱਜਣੇ, ਜਦੇ ਘੰਟੀ ਖੜਕ ਜਾ ਵੀ ਆ, ਉਨਾ ਹੀ ਕੰਮ ਫੇਰ ਖੜਾ।
ਹਾਂ, ਉਹੀ ਕੰਮ ਫੇਰ ਆ।
ਹੈ ਕਿ ਨਹੀਂ?
ਹਾਂ, ਹੁਣ 4 ਵੱਜਣੇ ਵਾਲੇ ਆ।
ਫੇਰ ਦੂਏ ਦਿਨ ਫੇਰ ਖੜਾ।
ਉਨਾ ਹੀ ਫੇਰ ਹੈ।
ਇਹਦਾ ਖੜਾ ਹੀ ਖੜਾ।
ਇਹ ਤਾਂ ਕੰਮ ਹੈ ਹੀ।
ਚੱਲ ਕੋਈ ਨਹੀਂ। ਆਹ ਪੰਤਾਲਾ ਨਹੀਂ ਚੱਲਿਆ।
ਇਹ ਪੰਤਾਲਾ ਥੋੜੀ ਹੈ ਡੈਡੀ, ਇਹ ਪੰਤਾਲਾ ਨਹੀਂ ਹੈਗਾ, ਇਹ ਚਿਮਨੀ ਦਾ, ਰਸੋਈ ਦਾ, ਭਾਫ ਨਿਕਲਦੀ ਇਹਦੇ 'ਚ।
ਉਹਨਾਂ ਨੇ ਵਿੱਚੇ ਕਰਿਆ ਹੋਇਆ, ਵਿੱਚ ਤੇ ਉਹ ਕਰਕੇ ਨਾ ਉੱਪਰ ਨੂੰ ਕਰਤਾ।
ਉਹ ਫਿਰ ਸਾਡੇ ਡੈਡੀ ਇੱਥੇ ਤੇ ਬਾਹਰ ਨਿਕਲੀ ਜਾਂਦਾ, ਅੰਦਰਲੀ ਸਾਈਡ ਫਿੱਟ ਆ।
ਹਾਂ।
ਬਹੁਤਾ ਪਾਈਪ ਨਹੀਂ ਪਾਇਆ ਹੋਇਆ।
ਤੇ ਨਾਲੇ ਤਾਂ ਪਤਾ ਨਹੀਂ ਲੱਗਦਾ ਕਿੱਧਰ ਨੂੰ ਅੱਗੇ ਹੋਏ ਕਰਦੇ, ਐਡੇ ਐਡੇ ਜਦ ਜਾਣਾ ਗਲੀ ਚ ਨੂੰ, ਆਏ ਪਤਨਾਲੇ ਕਰਨੇ ਉੱਪਰ ਤੇ, ਹੈਂ।
ਹੁਣ ਤਾਂ ਆਹ ਇਹ ਦੋ ਪੰਤਾਲੇ ਇੱਥੇ ਆ ਇਹਦੇ 'ਚ, ਤਿੰਨ।
ਹੁਣ ਵੀ ਹੈਗੇ ਬਹੁਤ ਆ। ਇੱਥੇ ਦੇਖ ਲਈ ਗੁਰਦੁਆਰੇ ਕਿ ਨਹੀਂ? ਸਾਲੇ ਝੂਲਾ ਦੇ ਪੰਤਾਲੇ ਇੰਨੇ ਨੇ ਆ, ਉਹ ਸਾਲੇ ਸਿਰ ਮਾ ਪੈਂਦੇ ਆ। ਹਾਂ।
ਆਏ ਗਿਰਦੇ ਆ ਪਤਨਾਲੇ।
ਪਤਨਾਲਾ।
ਪੰਤਾਲਾ ਕਹਿੰਦੇ ਆ ਕਿ ਪਤਨਾਲਾ?
ਪਤਨਾਲਾ।
ਕਹੇ ਆ, ਪਤਨਾਲਾ ਕਹਿ ਲਾ।
ਹਾਂਜੀ।
ਪਤਨਾਲਾ ਕਹਿ ਲਾ, ਪੰਤਾਲਾ ਕਹਿੰਦੇ।
ਹਾਂ।
ਅੱਗੇ ਅੱਗੇ ਜਾ ਜਾਗੋ ਕੱਢੇ ਕਰਦੇ ਸੀ ਨਾ, ਕੋਈ ਨੁਕਸਾਨ ਨਹੀਂ ਤੇ ਕਰਦੇ।
ਹਾਂ।
ਇੱਕ ਪੰਤਾਲਾ ਚੱਕ ਦੇਣਾ ਉੱਪਰ ਨੂੰ ਡੰਡੇ ਗੱਲ, ਹਾਂ। ਇੱਕ ਚੁੱਲ੍ਹਾ ਭੰਨਣਾ।
ਅੱਛਾ ਡੈਡੀ।
ਉਹ ਇਹਨਾਂ ਦੀ ਉਹ ਕਿਹਨੇ ਢਾਈ ਹੋਈ ਆ ਉਹ ਜਿਹੜਾ ਲੇਪ ਜੀ ਉੱਪਰ ਤੇ।
ਕਿਆ?
ਉਹ ਤਾਂ ਉਦਣ ਕਿਸੇ ਦੀ ਗੱਡੀ ਵੱਜੀ।
ਜਿਹੜੀਆਂ ਇੱਥੇ ਇਹਨਾਂ ਦੇ ਘੋਲੀ ਦੇ ਵਿਆਹ ਨੂੰ ਆਈਆਂ ਤੀਆਂ, ਉਹ ਸਾਲਾ ਉਹਨੇ ਵੱਜਿਆ ਕੁਛ ਤੇ।
ਟੈਂਪੂ ਵਾਲਾ ਕੋਈ ਟੈਂਪੂ ਟੂੰਪੂ ਵੱਜਿਆ ਕਹਿੰਦੇ।
ਟਰੱਕ ਨਹੀਂ, ਟੈਂਪੂ ਹੀ ਵੱਜਿਆ।
ਕਿਆ ਹੈਗਾ ਤੇ
ਕੁਛ ਉੱਪਰ ਲੱਦਿਆ ਹੋਇਆ।
ਉੱਪਰ ਲੱਦਿਆ ਵਾ ਹੋਣਾ ਬੱਬੀ ਕੁਛ ਤਾਂ।
ਦੇਖ ਲਾ ਮੀਂਹ।
ਹਨਾ, ਜਿੱਦਾਂ ਹੁਣ ਗਏ ਆ, ਕਮੈਂਟਾਂ 'ਚ ਵੀ ਆਇਆ ਤਾਂ ਕਹਿੰਦੇ ਪੰਜਵੇਂ ਪਾਤਸ਼ਾਹ ਦਾ ਗੁਰਦੁਆਰਾ ਸੀ ਗੁਰੂ ਅਰਜਨ ਦੇਵ ਜੀ ਦਾ।
ਉਹ ਦੂਈ ਗੱਡੀ ਕਦ ਆਉਣੀ ਥੋੜੀ ਜਿਹੀ?
ਦੂਈ ਗੱਡੀ ਵੀ ਪਤਾ ਨਹੀਂ ਕਦ ਆਉਣੀ ਕਦ ਨਹੀਂ। ਉਹ ਵੀ ਆਉਂਗੀ ਉਹ ਕਿੱਦਣੇ, ਜਾਂ ਬਾਣੇ ਨੂੰ ਚਲੇ ਗਈ।
ਹਾਂ, ਉਹ ਐਂ ਤਾਂ ਆਉਣੀ ਆ।
10-20 ਦਿਨ ਅੱਗੇ ਪਿੱਛੇ।
ਹਾਂ, ਟਾਈਮ ਬਹੁਤ ਲਾਤਾ ਉਹਨਾਂ ਨੇ।
ਬਸ ਉਹ ਤੂੰ ਵੀ ਤਾਰਾ ਸਿੰਘ ਵਰਗਾ ਬਣੇ ਪਏ ਆ। ਦੇਖ ਲੈ, ਉਦੋਂ 20-22 ਤਰੀਕ ਕਹਿੰਦਾ ਤਾਂ 28 ਵੀ ਹੋ ਗਈ। ਸਭ ਇਹੀ ਹੁੰਦਾ ਸਾਰਿਆਂ ਦਾ ਹੀ।
ਛੋਟੇ ਕੰਮ ਨੂੰ ਘੱਟ ਪਾਉਂਦੇ, ਜਿਹੜਾ ਬੜਾ ਕੰਮ ਆਉਂਦਾ ਉਹਨੂੰ ਛੇਤੀ ਕਰਦੇ ਸਾਰੇ। ਇਹ ਇਹ ਜਿਹੜੇ ਟਰੈਕਟਰ
ਕੰਮ ਛੋਟਾ ਕੰਮ ਆ। ਬਣਾਉਣੇ ਵਾਲੇ ਇੰਨਾ ਕੰਮ ਨਹੀਂ ਨਾ ਇਹਨਾਂ ਦਾ, ਮਤਲਬ ਦੋ ਤਿੰਨ ਕੇ ਹੋਣੇ।
ਹੁਣ ਤੂੰ
ਇਹ ਕੜਾਹੇ ਕਰਕੇ ਆ, ਹੁਣ ਉਹ ਕੜਾਹੇ
ਕੜਾਹੇ ਕਰੂਗੇ, ਹੋਰ ਸਮਾਨ ਬਣਾਈ ਜਾਂਦੇ ਵਿੱਚ।
ਬਣਾਈ ਜਾਂਦੇ।
ਕੜਾਹੇ ਖੋਲੀਆਂ।
ਤੂੰ ਮਿਸਤਰੀ ਕੋਲ ਟਰੈਕਟਰ ਲੈ ਜੀ, ਤੇਰਾ ਖੋਲ ਦੇਣਾ, ਤੈਂ ਬੈਠਾ ਰਹਿਣਾ ਬਾਈ, ਥੋੜਾ ਜਿਹਾ ਬਹਿ ਜਾ, ਘੰਟਾ ਕੁ ਲੱਗਣਾ। ਜੇ ਕੋਈ ਹੋਰ ਆ ਗਿਆ ਛੋਟੇ ਵਾਲਾ, ਉਹਨੂੰ ਤੋਰ ਦੇਣਾ ਜਦੇ। ਹੋਰ ਆ ਗਿਆ, ਆ ਜਾ ਬਾਈ ਤੂੰ ਵੀ ਚੱਲ।
ਬੜੇ ਵਾਲੇ ਨੂੰ ਬਿਠਾ ਰੱਖਣਾ।
ਬੜੇ ਵਾਲੇ ਨੂੰ ਸ਼ਾਮ ਨੂੰ ਕਹਿਣਾ ਵੀ ਹੁਣ ਕਰਦੇ ਆ ਮਾੜਾ ਜਿਹਾ।
ਵੀ ਜਦ ਉਹਨੂੰ ਪਤਾ ਵੀ ਤਾਂ ਟਾਈਮ ਲੱਗਣਾ।
ਹਾਂ।
ਨਹੀਂ, ਫਿਰ ਛੋਟੇ ਵਾਲੇ ਨੂੰ ਭੇਜਣਾ ਹੀ ਪੈਂਦਾ ਕਈ ਵਾਰੀ, ਕੋਈ ਐਮਰਜੈਂਸੀ ਵਾਲਾ ਹੁੰਦਾ। ਮੀਂਹ ਦੇਖ ਲੈ, ਫੇਰ ਆ ਗਿਆ, ਸਟਾਰਟ ਹੋ ਗਿਆ।
ਹਾਂਜੀ।
ਉਹ ਪੂਰੀ ਸਤਨਾਮ ਨੇ ਮੀਂਹ ਪੈਣਾ ਨਹੀਂ, ਮੀਂਹ ਤਾਂ ਆ ਗਿਆ ਤੂੰ।
ਸਿੱਧਾ ਪੈਂਦਾ ਮੀਂਹ ਤਾਂ ਹੁਣ।
ਹਾਂ, ਮੀਂਹ ਤਾਂ ਮੈਨੂੰ ਕਹਿੰਦਾ ਆ ਗਿਆ ਰਾਤ ਨੂੰ 10-11 ਵਜੇ ਤੱਕ ਦੱਸਿਆ ਵਾ, ਉਸ ਤੋਂ ਬਾਅਦ ਮੌਸਮ ਸਾਫ਼ ਦੱਸਿਆ ਵਾ।
ਜਾਂ ਤਾਂ ਇਹਨਾਂ ਨੇ ਨਿਹਾਲ ਕਰ ਦੇਣਾ ਕੰਮ।
ਚੱਲ ਚੰਗਾ।
ਮੈਂ ਇੰਨਾ ਤੇਜ਼ ਵੀ ਨਹੀਂ ਹੈਗਾ।
ਆਇਓ ਪਈ ਜਾਣਾ ਬਸ।
ਇਹ ਜਿਹੜੇ ਬਰਸਾਤ ਆ ਵੀ ਜਿਹੜਾ ਫੜ ਲਿਆ ਤੂੰ, ਉਨਾ ਸਪੀਡ ਵਾਲਾ ਨਹੀਂ ਹੈਗਾ।
ਜਾਣੀ ਜਿਹੜਾ ਮੀਂਹ ਪੈਂਦਾ, ਰਸਮਾ ਪੈਂਦਾ ਬਹੁਤ ਵਧੀਆ।
ਪਾਣੀ ਤਾਂ ਦਿਖਦਾ ਨਹੀਂ ਕਿਤੇ।
ਮੈਂ ਪਾਣੀ ਨਾ ਦੇਖੇ, ਮੁਝੇ ਜਿਹੜਾ ਮਰਜ਼ੀ ਪੈ ਲਵੇ ਉਹਦੇ ਗਾਣੇ।
ਧਰਤੀ ਵਿੱਚ ਹੀ ਜਾਂਦਾ ਜਿੰਨਾ ਜਾਂਦਾ।
ਹਾਂ।
ਬਾਕੀ ਮਰਜ਼ੀ ਹੈ ਜੀ।
ਕਣਕਾਂ ਨੂੰ ਫਾਇਦਾ ਏ। ਜਿਹੜੀਆਂ ਲੇਟ ਆ ਉਹਨਾਂ ਨੂੰ ਵੀ ਮਾੜਾ ਮੋਟਾ ਬਚ ਜੂਗੇ, ਨਹੀਂ ਤਾਂ ਖਤਮ ਕੀ ਆ। ਸਾਡੇ ਵਾਲੀ ਤਾਂ ਜ਼ਿਆਦਾ ਹੀ ਖਤਮ ਹੋ, ਮੀਂਹ ਪੈਂਦੇ ਚ ਬੀਜੀ ਸੀ ਅਸੀਂ। ਸਾਲੀ ਪਹਿਲਾਂ ਜੰਮੀ ਘੱਟ ਕਿਧਰੇ ਕਿਧਰੇ।
ਹੁਣ ਤਾਂ ਠੀਕ ਆ।
ਹੈ ਤਾਂ ਠੀਕ ਹੈ, ਇੰਨੀ ਇੰਨੀ ਕੁ ਆ ਵਿਚਾਰੀ। ਮੱਕੀ ਉਹ ਬੀਜ ਲਵੇ ਇਹਦੇ ਨਾਲੋਂ ਤਾਂ, ਲੇਟ ਕਣਕ ਨਾ ਬੀਜੇ।
ਲੇਟ ਕਣਕ ਨਾ ਬੀਜੇ।
ਲੇਟ ਹੋਣੀ ਨਹੀਂ।
ਖਰਚਾ ਬਹੁਤ।
ਨਾ, ਇਹ ਤਾਂ ਪਿਛਲੇ ਸਾਲ ਵੀ ਉਹੀ ਦਿਨਾਂ 'ਚ ਬੀਜੀ ਸੀ, ਵਧੀਆ ਹੋਈ ਆਈ ਸੀ। ਪਰ ਐਤਕੀ ਜਿਹੜੇ ਦਿਨ ਬੀਜੀ ਆ, ਮੀਂਹ ਪੈ ਰਿਹਾ ਤਾ ਇੱਕਣਾ ਹੀ। ਅਸੀਂ ਮੀਂਹ ਪੈਂਦੇ 'ਚ ਬੀਜੀ, ਮੈਂ ਕਿਹਾ ਜੇ ਨਾ ਬੀਜੀ ਵੀ ਹੋਰ 5-7 ਦਿਨ ਲੇਟ ਹੋ ਜਾਣੀ ਸੀ। ਜੰਮ ਤਾਂ ਆਈ, ਕਈ ਜਗ੍ਹਾ ਘੱਟ ਜੰਮੀ, ਪਤਾ ਨਹੀਂ
ਛਿੱਦੀ ਜੀ ਆ ਕਈ ਜਗ੍ਹਾ।
ਰਹਿ ਗਈ, ਗਲ ਗਈ ਉਹ।
ਹਾਂ।
ਜਿੱਥੇ ਪਾਣੀ ਖੜ ਗਿਆ। ਪਾਣੀ ਮੀਂਹ ਵੀ ਖਾਸਾ ਪੈ ਗਿਆ ਤਾ ਨਾ। ਮੈਂ ਕਿਹਾ ਚੱਲ।
ਭਿੰਡੀ ਤਾਂ ਥੋੜੀ ਐਨ ਚਮਕਣ ਲੱਗ ਗਈ।
ਹੈਂ?
ਭਿੰਡੀ।
ਭਿੰਡੀ, ਹਾਂ, ਭਿੰਡੀ ਐਨ ਹੋ ਗਈ। ਪਿਆਜ਼ ਡਾਊਨ ਹੋਆ, ਜਿਹੜੇ ਉੱਥੇ ਤੇ ਪਨੀਰੀ ਜਾਂਦੀ ਆ ਆਪਾਂ ਨੂੰ।
ਹਾਂ, ਉਹਦਾ ਸਾਲਾ ਵੀ ਡਾਊਨ ਹੈ। ਜਿਹੜੀ ਇੱਧਰ ਆਪਣੀ ਦੂਈ ਲਾਈ ਆ, ਉਹਦਾ ਵੀ ਛਾਲਾ ਮਾਰ ਸਿਰ।
ਉਹ ਵਧੀਆ। ਉਹ ਪਨੀਰੀ ਵਧੀਆ।
ਚੱਲ ਕੋਈ ਨਹੀਂ, ਹੋਊਗਾ ਹੀ।
ਚੱਲ ਅੱਗੇ ਨੂੰ ਤਜਰਬੇ ਆ ਗਏ।
ਹਾਂ।
ਇਹ ਕਹਿੰਦੇ ਪਨੀਰੀ ਤਾਂ ਠੀਕ ਤੀ, ਉਹ ਵਧੀਆ।
ਠੀਕ ਨਹੀਂ ਹੈਗੀ ਬਾਈ।
ਪਤਾ ਨਹੀਂ ਕਿਆ।
ਟਾਈਮ ਜ਼ਿਆਦਾ ਲੱਗ ਗਿਆ, ਪਨੀਰੀ ਇਕੱਠੀ ਆ ਗਈ ਜ਼ਿਆਦਾ।
ਨਹੀਂ, ਤੇਰੇ ਟਾਈਮ ਲੱਗ ਗਿਆ, ਮੇਰੇ ਤਾਂ ਟਾਈਮ ਨਹੀਂ ਲੱਗਿਆ, ਪਰ ਮੇਰੇ ਵੀ ਉੱਕਣੇ ਹੀ ਆ।
ਉਹ ਨਾ ਪਨੀਰੀ ਸਾਲੀ ਜ਼ਿਆਦਾ ਸੀ, ਉਹ ਫੋਲਣੀ ਪੈਣੀ ਸੀ।
ਫੁੱਲ ਨਹੀਂ ਕਿ ਮੈਂ ਦੇਖਿਆ ਵੀ ਪਨੀਰੀ ਪੱਟ ਹੋ ਕੇ ਇੱਕ ਦਿਹਾੜੀ 'ਚ ਲੱਗ ਜਾਵੇ। ਇੱਕ ਜਾਂ ਦੋ 'ਚ ਬਸ, ਇਹ ਤੇ ਜ਼ਿਆਦਾ ਟਾਈਮ ਨਾ ਕੱਢੇ। ਚੱਲ ਕੋਈ ਨਹੀਂ, ਗਾਹਾਂ ਨੂੰ ਲੱਗ ਗਿਆ ਤਜਰਬਾ। ਹਾਂ। ਲਾਇਆ ਕਰਾਂਗੇ, ਵਿੱਘਾ ਖੰਡ ਤਾਂ ਲਾਉਂਗੇ ਹੀ। ਹਾਂ। ਭਿੰਡੀ ਬਥੇਰੀ ਛਾਲਾਂ ਮਾਰਦੀ ਆ।
ਭਿੰਡਾ ਤਾਂ ਹੋ ਜਾਣਾ।
ਮੈਂ ਦੇਖਿਆ, ਦੇਖਣ ਲੱਗ
ਭਿੰਡੀ ਦਾ ਇੱਕ ਹਥਿਆਰ ਚਾਹੀਦਾ ਤਾ ਗੱਭੇ।
ਨਹੀਂ।
ਉਹ ਕਹਿੰਦਾ ਇੱਕ ਹੋਰ ਚਾਹੀਦਾ ਤਾਂ ਤਿੰਨ ਤਿੰਨ ਚਾਹੀਦੇ।
ਨਹੀਂ, ਨਹੀਂ, ਉਹ ਬਾਈ ਮੇਰੀ ਗੱਲ।
ਇਹ ਪਤਾ ਕਿਆ ਚਾਚੇ, ਇਹ ਆਪਾਂ ਲੰਬਾ ਟਾਈਮ ਥੋੜ੍ਹਾ ਕੱਢਣੀ ਆ। ਇਹਦਾ 2 ਮਹੀਨੇ ਕੱਢਣੇ ਬਸ।
ਉਹ ਤਾਂ ਮੈਂ ਤੈਨੂੰ ਦੱਸਦਾ, ਜਦ ਦਾ ਬੂਟਾ ਕਰਨਾ, ਇੱਕ ਦੂਜੇ ਦੇ ਬੂਟੇ ਨਾਲ ਫਸ ਜਾਣੇ ਆ।
ਉਹ ਐਡਾ ਨਹੀਂ ਹੋਣੀ ਇਹ।
ਇਹ ਤਾਂ ਐਡੀ ਕੁ ਮਸਾਂ ਹੋਣੀ ਆ, ਇਹਦੇ ਉੱਪਰ ਨਹੀਂ ਹੋਣ ਦੇਣੀ ਆਪਾਂ।
ਪਤਾ ਕਿੰਨੀ ਕਹਿੰਦੇ ਆ ਉਹ, ਦੇਸੀ ਕਹਿੰਦੇ 15 ਕਿਲੋ ਪਾਓ।
ਕਿਆ?
ਬੀਜ। ਅਸੀਂ ਤਾਂ
ਉਹ ਬੀਜ ਜ਼ਿਆਦਾ ਪਾਉਂਦੇ ਇਹ।
ਬੀਜ ਕਿੱਲੇ ਦਾ। ਹਾਈਬ੍ਰਿਡ 8 ਕਿਲੋ।
8, ਹਾਈਬ੍ਰਿਡ ਦਾ ਘੱਟ ਪੈਂਦਾ।
ਤੇ ਅਸੀਂ ਤਾਂ ਥੋੜ੍ਹੀ ਹੈ ਨਾ।
ਇਹਦਾ ਸਿੱਧਾ ਚਾਹੀਦਾ ਨਾ, ਡੱਕਾ ਸਿੱਧਾ ਕਰਨਾ ਚਾਹੀਦਾ।
ਚਲੋ ਤਾਂ ਦੇਖਦੇ ਹਾਂ।
ਜਿੰਨੀ ਸਿੱਧੀ ਹੋਊਗੀ, ਹਾਂ, ਉਨਾ ਇਹਨੇ ਛੇਤੀ ਪੱਕਦੀ ਹੈ ਫਿਰ।
ਅੱਛਾ। ਰੇਹੜੀ ਲਿਆਂਦੀ, ਇੱਕ ਗੇੜਾ ਦੇ ਦੇ ਕਰਨਾ,
ਬੰਨਾ ਹੁੰਦਾ। ਇਹ ਦੋਵੇਂ ਦਾਦਾ ਪੋਤਾ ਭੇਜ ਦੇ ਕਰਨੇ, ਦੇਖਾਂ ਦੋਵੇਂ ਚਲੇ ਜਾਉਂਗੇ।
ਦੋਵਾਂ ਨੇ ਲੜ ਪੈਣਾ ਇਹਨਾਂ ਨੇ।
ਉਹ ਉੱਥੇ ਲਾ ਲੈਣੀ ਅੱਡੇ ਪਰ ਦੁਕਾਨ।
ਅੱਡੇ ਨੇ ਇੱਕ ਹੀ ਪਵਾ ਦੇ ਜਾਣੀ ਅੱਡੇ ਪਰ। ਬਾਈ।
ਬਾਬੇ ਦੇਈ ਹੈ, ਕੱਲ੍ਹ ਨੂੰ ਪੈਸੇ ਦਊਂਗਾ।
ਬਾਈ ਭਿੰਡੀ ਪਾ ਲੈ ਯਾਰ। ਪਾ ਲਈ
ਭਿੰਡੀ ਤੋੜਨੀ ਔਖੀ ਹੈ।
ਜਦੋਂ ਕਰਨਾ।
ਤੋੜਨੀ ਹੁਣ ਕਾਹਦੀ ਔਖੀ, ਦਸਤਾਨੇ ਆਉਂਦੇ, ਹੁਣ ਦਸਤਾਨੇ ਪਾ ਕੇ ਤੋੜੋ। ਹੁਣ ਭਈਏ ਆ, ਅੱਗੇ ਗੰਨਾ ਘੜੇ ਕਰਦੇ ਤੇ ਹੱਥ ਖਰਾਬ ਹੋ ਜਾਂਦੇ ਤੇ, ਹੁਣ ਸਾਰਿਆਂ ਕੋਲ ਦਸਤਾਨੇ ਆ।
ਹਾਂ, ਦਸਤਾਨੇ ਆ, ਜਿਹੜੇ ਵੱਢਣੇ ਹੁੰਦੇ।
ਸਾਰੇ ਹੀ ਘੜਨੇ ਵਾਲੇ, ਸਾਰੇ ਕੋਲ ਦਸਤਾਨੇ।
ਹੋਰ ਆ, ਅੱਗ ਨੇ ਕਈ ਅੱਗਾਂ।
ਨਾ, ਇੱਥੇ ਤੱਕ ਆ ਜਾਂਦੇ ਦਸਤਾਨੇ।
ਨਾ, ਨਾ, ਇੱਥੇ ਸਹੀ ਆ।
ਇੱਥੇ ਦਸਤਾਨੇ ਕੀ ਕਰਨੇ ਆ? ਉਹਨਾਂ ਨੇ ਕੀ ਕਰਨਾ, ਇੰਨੇ ਇੰਨੇ ਹੈਗਾ ਬਸ ਆਏਂ। ਖਾਣੇ ਆ ਜਿਹੜੇ ਹੱਥਾਂ 'ਚ।
ਇੱਕ ਹੋਰ ਹੈ, ਜਿਹੜੇ ਹੁਣ ਗੰਨੇ ਦੇ ਆਗ ਆ ਵਿੱਚ, ਕਈ ਨੂੰ ਕੰਡੇ ਆ।
18 ਨੂੰ ਬਹੁਤ ਕੰਡਾ।
ਕੰਡਾ ਹੈ। ਉਹ ਜਦ ਨਾ ਮਾਰਦੇ ਆ, ਛਿੱਲਦੇ ਆ, ਉਹ ਖੁਰਚੀ ਉਹਦੇ ਕੰਡੇ ਹੱਥਾਂ ਵਿੱਚੇ ਵੜੀ ਜਾਂਦੇ ਆ।
18 ਨੂੰ ਕਾਫੀ ਕੰਡਾ, ਹੋਰਾਂ ਨੂੰ ਨਹੀਂ ਹੈਗਾ। 18 ਨੂੰ ਜ਼ਿਆਦਾ। ਪਰ ਹੁਣ ਹਿੱਲ ਗਏ ਵੀ ਹੱਥ ਵੀ ਸਾਫ਼ ਰਹਿੰਦੇ ਆ, ਨਹੀਂ ਤਾਂ ਹੱਥ ਹੋਰੇ ਤਰ੍ਹਾਂ ਦੇ ਹੋ ਜਾਂਦੇ ਤੇ ਇਹਨਾਂ ਦੇ। ਅੱਗੇ ਆ 2 ਸਾਲ ਦੇ ਦਸਤਾਨੇ ਪਾਉਣ ਲੱਗੇ, ਆਹੀ ਆ ਵੀ 20 ਰੁਪਏ ਦਾ ਦਸਤਾਨਾ ਮਤਲਬ 10 ਦਿਨ ਕੱਢ ਦਿੰਦਾ।
ਫੇਰ ਤਾਂ
ਉਹ ਤੇ 2-3 ਰੁਪਏ ਦਸਤਾਨੇ ਬੁਲਾ ਦਿੰਦੇ ਆ ਹੁਣ ਇਹ।
ਚੱਲ ਕੋਈ ਨਹੀਂ, ਫੇਰ ਵੀ ਠੀਕ ਆ।
ਨਾ, ਇਹਨੂੰ ਤਾਂ ਨਹੀਂ ਬਹੁਤਾ, ਇਹ ਤਾਂ ਭਿੰਡੀ ਨੂੰ ਤਾਂ ਨਹੀਂ ਇੰਨਾ ਉਹ ਲੱਗਦਾ।
ਕਿਆ?
ਐ ਤੋੜਨੀ ਉਹ।
ਆਪੇ ਤੋੜੂਗਾ, ਦੇਖਦੇ ਆ।
ਤੋੜਨੀ ਕਿੱਥੇ ਆ? ਟਾਈਮ ਲੱਗਦਾ ਭਿੰਡੀ ਨੂੰ, ਅਸੀਂ ਲਾ ਕੇ ਦੇਖੀ ਹੋ ਜੇ।
ਟਾਈਮ ਲੱਗਦਾ। ਹੋਰ ਕਦੇ ਜ਼ਿਆਦਾ ਜ਼ੋਰ ਲਾ ਦੇ, ਕਦੇ ਜੜ ਤੇ ਹੀ ਵੱਢ ਲਿਆ।
ਉਹ ਹੈਗੀਆਂ, ਉਹਨਾਂ ਨੂੰ ਲਾ ਦੇ ਕਰਨਾ ਇੱਕ।
ਮਾਲਾਂ ਆਈਆਂ ਹੈਗੀਆਂ। ਚੱਲ ਜਾ ਲਾਈਏ, ਤੋੜੂਗੇ ਤਾਂ ਸਹੀ ਹੋਣਾ।
ਜਾਣੀ ਆ ਯਾਰ, ਕੁਛ ਨਹੀਂ ਹੁੰਦਾ, ਜਿਹੜਾ ਕੰਮ ਆ ਉਹ ਤਾਂ ਹੋਣਾ ਹੀ ਆ।
ਇੱਕ ਹੁਣ ਨਾ, ਜਿਹੜੀ ਹੁਣ ਇਹ ਆ ਤੇਰੀ ਵਿੱਚ ਇਹਦੇ ਕੋਈ ਗੜਾਈ 1 ਕਿਲੋ ਵੀ ਸਪਰੇਅ ਨਹੀਂ ਹੈ ਕੋਈ ਕੱਖ ਦੀ?
ਪਿਆਜ਼ ਧੋਖਾ ਦੇ।
ਭਿੰਡੀ ਦੀ?
ਨਾ, ਇਹਦੀ ਗੰਨੇ ਦੀ।
ਗੰਨੇ 'ਚ ਤਾਂ ਹਜ਼ਾਰਾਂ ਸਪਰੇਹਾਂ ਏ।
ਤੇ ਉਹ ਕੱਖ ਦੀ ਸਪਰੇਅ ਕਰਦੇ।
ਕਰਦੇ ਭਿੰਡੀ ਸ਼ਾਮ ਨੂੰ।
ਨਹੀਂ, ਭਿੰਡੀ ਦਾ ਫਿਰ ਉਹ ਕਰ ਦਬੱਲੇ।
ਉਹ ਪਾਣੀ ਨੇ ਅਸਰ ਵੀ ਜ਼ਿਆਦੇ ਕਰਦੀ ਦਵਾਈ। ਪਾਣੀ ਦਾ ਅਸਰ ਪੁੱਜਣਾ। ਉਹ ਪਾਣੀ ਲਾਉਂਗਾ 10 ਦਿਨ ਨੂੰ, 20 ਦਿਨ ਨੂੰ ਲਾਉਂਗਾ ਹੀ। ਅੱਛਾ। ਹੁਣ ਵਿੱਚ ਸਨਕੋਰ ਕਰੀ ਵੀ ਹੋਊਗੀ। ਚੱਲ ਭਿੰਡੀ ਅੰਦਰ ਪਾਣੀ ਖਿੱਚਣਾ ਹੀ ਆ। ਜਦੇ ਖਤਮ ਆ ਭਿੰਡੀ, ਪਿਆਜ਼।
ਕਣਕ ਵਿੱਚ ਆਡਾਂ ਦਿੰਦੇ ਤੇ, ਸਪਰੇਅ ਕਰਦੇ ਤੇ, ਇੱਕ ਜਣੇ ਪੱਲੀ ਲੈ ਲੈਣੀ, ਲਾਗ ਲਾਗ ਚਲੇ ਜਾਣਾ। ਉਹ ਸਪਰੇਅ ਵਾਲੇ ਨੇ ਸਪਰੇਅ ਕਰਨੀ, ਦੂਏ ਦਿਨ ਦੇਖਣਾ ਅਸੀਂ ਨਾ ਐਂ ਕਰ ਦੇਣਾ ਕਰਨਾ, ਰਾਇਆ ਜਦੇ ਮੁੱਚ ਜਾਣਾ।
ਸਪਰੇਆਂ ਦਾ ਬਹੁਤ ਆ ਬਾਈ, ਭਿੰਡੀ ਦਾ ਦੇਖਣਾ ਆਪਾਂ ਨੇ ਬਚਣਾ।
ਗੰਨੇ ਦੀ ਤਾਂ ਹਜ਼ਾਰਾਂ ਸਪਰੇਆਂ ਜਿਹੜੀ ਮਰਜ਼ੀ ਕਰ ਲੈ, ਬਹੁਤ ਟੌਪ ਦੀਆਂ।
ਗੰਨੇ ਨੂੰ ਤਾਂ
ਪਿਛਲੇ ਸਾਲ ਗਡਾਈ ਕਰਾਈ ਹੋਈ ਮੈਂ ਕਈ ਖੇਤਾਂ ਦੀ। ਲਿਆਈ ਨਹੀਂ ਭਈਆਂ ਨੇ, ਕਿਆ ਕਰਾਉਣਾ ਜੇ ਸਪਰੇਅ ਹੀ ਇੰਨੀ ਆ।
ਇਹਦੀ ਤਾਂ ਗਡਾਈ ਹੋਊਗੀ।
ਹਾਂ, ਫਿਰ ਵੀਰਾ।
ਹਾਏ ਵੀ ਫਿਰ ਭਿੰਡੀ ਖਤਮ, ਪਿਆਜ਼ ਖਤਮ।
ਗੰਨੇ ਵਿੱਚ ਸਪਰੇਅ ਨਹੀਂ ਹੋਣੀ।
ਗੰਨੇ 'ਚ ਜਾਂ ਗਡਾਈ ਉਹ ਇੱਕ ਕਰਾ ਦੇਣੀ।
ਗੰਨਾ ਖੜਾ। ਕਾਹਦੀ?
ਗੰਨੇ ਦੀ।
ਹਾਂ।
ਬੈਠ ਕੇ ਪੱਧਰ ਇਹ ਤਾਂ ਮੈਂ ਲਾ ਦੇਣੇ ਅੱਜ ਕੱਲ੍ਹ ਚ, ਮੈਂ ਮੀਂਹ ਕਰਕੇ ਰੁਕਿਆ।
ਚਲੋ, ਗਡਾਈ ਕਰਾ ਦਿਓ। ਹਾਂ, ਨਾ ਹਾਲ ਹੋ
ਕਾਹਨੂੰ ਭਿੰਡੀ ਨਾਲ?
ਸਾਰੇ ਹੀ ਗੁੱਡ ਦੇਣਾ ਤਾਂ ਪੱਧਰ ਤੇ ਬੈਠ ਕੇ। ਭਿੰਡੀ, ਪਿਆਜ਼ ਪੂਈ ਸਭ ਕੁਝ ਗੁੱਡ ਦੇਣਾ ਤਾਂ। ਆ ਥੋੜਾ ਜਿਹਾ ਮੌਸਮ
ਉਹਦਾ ਕਹਿੰਦਾ ਪਿਆਜ਼ ਗੁੱਡਣਾ ਨਹੀਂ ਚਾਹੀਦਾ। ਸੁੱਖ ਕਹਿੰਦਾ ਜਿੱਥੇ ਕੋਈ ਡੱਕਾ ਉਹ ਵਢਾਓ ਬਸ।
ਆਹੋ, ਚਲੋ ਵਢਾ ਦੂੰਗੇ ਜਿੱਥੇ ਹੋਊਗਾ। ਮਤਲਬ ਗੰਨਾ ਤਾਂ ਗਡਾਉਣਾ ਤਾਂ ਗੰਨੇ 'ਚ ਕੱਖ ਆ ਨਾ।
ਗੰਨਾ ਤਾਂ ਗੁੱਡ ਹੋਊਗਾ, ਉਹ ਤਾਂ ਲਾਈਨਾਂ ਗੱਭੇ, ਉਹਦਾ ਗੁੱਡ ਹੋ ਜਾਣਾ ਦੂਜੇ।
ਜਿਹੜਾ ਵਿੱਚ ਜਿਹੜਾ ਇੱਥੇ ਕੱਖ ਹੋਊਗਾ, ਉੱਥੇ ਪੱਟ ਲੈਣਗੇ।
ਪੱਟਣਾ ਤਾਂ ਕੱਖੇ ਆ ਉਹਨਾਂ ਨੇ।
ਉਹਦਾ ਕੋਹਲੀ ਗੱਲ ਕਰ ਦੇਣਾ ਉਹਨਾਂ ਨੇ।
ਨਾ, ਗੰਨੇ ਦਾ
ਕੋਹਲੀ ਨਹੀਂ ਅੱਜ ਗੰਨੇ 'ਚ ਕਰਨੀ ਹੁਣ, ਗੰਨਾ ਬੜਾ ਹੋ ਗਿਆ। ਗੱਭੇ ਨਹੀਂ ਕੋਹਲੀ ਪੈਣੀ ਉਹਦੇ।
ਦੋ ਆ।
ਦੋ ਵਾਲੇ ਗੰਨਾ ਹੋਣ ਲੱਗ ਗਿਆ, ਦੋ ਲਾਈਨਾਂ।
ਜੁੜ ਗਿਆ ਸਿਆੜਾ ਹੈ।
ਇਹਦਾ ਦੇਖ ਲਈ ਤੂੰ ਗੰਨਾ ਦਾ, ਇਹ ਤੇਰੇ ਮਹੀਨੇ ਤੱਕ ਦੇਖਿਆ ਨਹੀਂ ਨੇ ਮਾਰਨਾ ਉਹ।
ਮਹੀਨੇ ਤੱਕ ਐਨ ਹੋ ਜਾਣਾ।
ਮਹੀਨੇ ਦਾ ਹੀ।
ਹੋਇਆ ਹੋਣੀ ਆ, ਉਹ ਥੱਲੇ ਤੇ ਹੁਣ ਫੁੱਟਣ ਲੱਗ ਗਿਆ, ਚਾਰ ਚਾਰ ਪੰਜ ਪੰਜ ਨਿਕਲ ਰਹੇ ਆ।
ਜੀ।
ਹੇਠਾਂ ਤੇ।
ਪਿਆਜ਼ ਵੀ ਤੋੜਨੇ ਹੀ ਪੈਣੇ ਆ ਵਿੱਚੋਂ।
ਤੋੜਨੇ ਮੈਨੂੰ ਐਂ ਲੱਗਦਾ ਹੋਣੇ ਹੀ ਨਹੀਂ।
ਨਾ ਹੋ ਜਾਂਦਾ।
ਪਤਾ ਨਹੀਂ ਹਾਲੇ ਇਹਨੂੰ ਕਿਆ ਹੋ ਗਿਆ, ਉੱਪਰ ਤਾਂ ਬਿਮਾਰੀ ਜਿਹੀ ਹੋਈ, ਕਿਤੇ ਸਪਰੇਅ ਨਹੀਂ ਕਰੀ ਆ ਮੈਂ। ਫੇਰ ਵੀ ਉੱਪਰਲੇ ਪਿਆਜ਼ ਵਧੀਆ, ਉਹਨਾਂ 'ਚ ਕੱਖ ਹੋਇਆ ਆ। ਉਰੇ ਰੋਪੜ ਕੇ ਸਪਰੇਅ ਨਹੀਂ ਮਿਲੀ, ਆਨਲਾਈਨ ਮੰਗਾਈ ਵੀ ਤੀ, ਹਲੇ ਸਾਲੀ 3-4 ਦਿਨ ਹੋ ਗਏ ਆਉਂਦੀ।
ਗੰਨਾ ਉਹ ਕੱਖ ਦੀ।
ਉਹ ਪਿਆਜ਼ ਵਾਧੂ ਉੱਥੇ
ਹੋ ਜਾਂਦੀ ਹੈ ਪਿਆਜ਼ਾਂ ਤੋਂ। ਚੌੜੇ ਜਿਹੇ ਪੱਤੇ ਵਾਲੇ ਮਾਰ ਦਿੰਦੀ ਉਹ, ਛੋਟੇ ਛੋਟੇ ਜਿਹੇ ਨੂੰ, ਬਹੁਤੇ ਬੜੇ ਕੱਖ ਨੂੰ ਨਹੀਂ ਮਾਰਦੀ। ਮੈਂ ਚੱਲ ਕਰਕੇ ਦੇਖ ਲੂੰਗਾ ਇੱਕ ਪੰਪ।
ਫਿਰ ਆਈ ਨਹੀਂ ਜੇ?
ਅਜੇ 4-5 ਦਿਨ ਤੱਕ ਆਉਂਦੀ। ਕਈ ਦਿਨ ਹੋ ਗਏ ਆਰਡਰ ਕਰੀ ਨੂੰ।
4-5 ਦਿਨ ਤੱਕ ਆ ਗਈ, ਚਲੋ ਕਰ ਦੂੰ।
ਰੋਪੜ ਸਾਰੇ ਕਿਤੇ ਪੁੱਛ ਗਿਆ, ਕਿਤੇ ਨਹੀਂ ਮਿਲੀ। ਮੰਗਾਉਂਦੇ ਹੀ ਨਹੀਂ, ਕਹਿੰਦਾ ਲੱਗਦੀ ਨਹੀਂ ਇੰਨੀ।
ਹਾਂ।
ਇੱਧਰ ਚਮਕੌਰ ਪਤਾ ਕਰ।
ਚਮਕੌਰ ਸਾਹਿਬ ਜਾ ਨਹੀਂ ਹੋਇਆ ਹੁਣ। ਰੋਪੜ ਹੀ ਪਤਾ ਕਰਿਆ।
ਹੁਣ ਨਹੀਂ ਹੈ। ਜਿਹਦੇ ਕੋਲ ਡਿਗਰੀ ਉਹ ਕਰਦਾ।
ਉਹ
ਹਰੇਕ ਰੱਖਦਾ ਹੀ ਨਾ, ਇੱਧਰ ਸਬਜ਼ੀਆਂ ਘੱਟ ਆ, ਮਲੇਰਕੋਟਲੇ ਜਾਂਦੇ, ਉੱਥੇ ਮਿਲ ਜਾਣੀ। ਉੱਧਰ ਸਬਜ਼ੀਆਂ।
ਉੱਥੇ ਤਾਂ ਜਿਹੜੀ ਮਰਜ਼ੀ। ਮੈਂ ਕਹਿੰਦਾ ਉਹਦੇ ਕੋਲ ਹੋਊਗੀ ਮੁਸਲਮਾਨ ਕੋਲ।
ਉਹਨੂੰ ਪੁੱਛਣਾ ਪੈਣਾ ਮਲੇਰਕੋਟਲੇ ਵਾਲੇ ਨੂੰ ਵੀ ਹੈਗੀ ਹੈ ਕਿ ਨਹੀਂ।
ਹੁਣ ਤਾਂ ਘਟ ਗਿਆ ਮੀਂਹ।
ਪਰ ਇੱਕ ਨੇ ਫੇਰ ਆ ਜਾਣਾ, ਛਿੜਕਾ ਹਟ ਜਾਂਦਾ, ਵੱਜ ਜਾਂਦਾ, ਹਟ ਜਾਂਦਾ, ਵੱਜ ਜਾਂਦਾ। ਆਹੀ ਚੱਲਦਾ 2 ਘੰਟੇ।
ਇਹੀ ਚੱਲਦਾ। ਘੰਟੇ ਡੇਢ ਘੰਟਾ ਹੋ ਗਿਆ ਆਏ ਨੂੰ।
ਚਲੋ।
ਭਾਈ ਵਧੀਆ
ਹੈਂ ਡੈਡੀ? ਹਾਂ, ਹਾਂ, ਜਾਂਦੇ ਬਸ ਹੋ ਗਿਆ ਟਾਈਮ।
ਠੀਕ ਹੈ।
ਗੋਹਾ ਚੱਕਤਾ ਸਵੇਰ ਦਾ।
ਕਿੱਥੇ ਚੱਕਿਆ ਹੁਣ ਪਿਆ?
ਕਿਹੜਾ? ਉਹ ਤਾਂ ਹੁੰਦਾ ਹੋਇਆ ਵਾ ਫਿਰ। ਇੰਨਾ ਤਾਂ ਹੁਣ ਹੋਣਾ ਹੀ ਆ, ਆਈ ਹੋ ਜਾਣਾ ਉਹਨਾਂ ਨੇ ਕਿਹਾ।
ਮੈਂ ਦੋ ਗੈਲਾਂ ਚੱਕਿਆ।
ਹਾਂ, ਤੇਰੇ ਤਾਂ ਕੋਲ ਆ ਢੇਰ, ਖਾਈ ਜਾਣਾ, ਆ ਗਈ ਜਾਣਾ, ਉਹਨਾਂ ਦਾ ਕੰਮ ਇਹੀ ਆ ਹੁਣ, ਆਪਣੇ ਵਾਲਾ ਹੀ ਆ। ਨਾ ਪਾ ਕੇ ਰੱਖ ਦੇਣਾ ਉਹਦੇ ਵਿੱਚ।
ਤੇਰੇ ਤਾਂ ਬਹੁਤ ਗਿਆ, ਉਹਨੇ ਪਿੱਛੇ ਜਦੇ ਸਿੱਟਤਾ।
ਤੇਰੇ ਤਾਂ ਢੇਰ ਕੋਲ ਆ।
ਬਸ ਠੀਕ ਹੋ।
5 ਵਜੇ ਜਦ ਫਿਰ ਤੇ ਮੈਸਾਂ ਚੋਂਦੇ ਤੁਸੀਂ, ਬਾਲਟੀ ਖੜਕਦੀ ਤੁਹਾਡੀ। ਅਸੀਂ ਜਦ ਉੱਥੇ ਮੈਸਾਂ ਪਾ ਪਾ ਕੇ ਗੋਹਾ, ਹੁਣ ਇੱਕ ਮੈਂਸ ਚੋਣੀ ਆ, ਮੈਂ ਦੋ ਟੋਕਰੀਆਂ ਭਰ ਲਈਆਂ। ਇੱਕ ਮੈਂਸ ਚੋ ਕੇ ਹਟ ਦੇਣਾ ਨਾ ਟੋਕਰੀ।
ਕਿੰਨੇ ਡੰਗਰ ਆ ਹੁਣ?
ਹੈਂ?
ਕਿੰਨੇ? ਪਹਿਲਾਂ ਦੋ ਰਹਿ ਗਏ ਤੇ।
ਖਾਸੇ ਹੋ ਗਏ।
ਪਹਿਲਾਂ ਤਾਂ ਦੋ ਹੀ ਰਹਿ ਗਏ ਤੇ।
ਤਿੰਨ ਮੈਸਾਂ ਹੋ ਗਈਆਂ। ਹਾਂ। ਤਿੰਨ ਕੱਟੀਆਂ ਹੋ ਗਈਆਂ, ਇੱਕ ਬੱਕਰੀ ਹੋ ਗਈ।
ਨਾ ਹੋਰ ਮੈਂਸ ਲਿਆਂਦੀ ਕੋਈ?
ਦੋ ਲਿਆਇਆ।
ਪਰਸੋਂ ਆ ਗਈ।
ਪਰਸੋਂ? ਦੋ ਲਿਆਂਦੀਆਂ?
ਇੱਕ ਤਾਂ ਪਹਿਲਾਂ ਆਈ, ਇੱਕ ਹੋਰ ਆ ਗਈ।
ਉਹੀ ਕਹਿੰਦਾ ਪਹਿਲਾਂ ਤਾਂ ਇੱਕੇ ਮੈਂਸ ਰਹਿ ਗਈ ਸੀ।
ਦੋ ਆ ਗਈ।
ਚੱਲ ਠੀਕ ਹੈ।
ਚੱਲ ਦੇਖਦੇ ਆ ਖੇਤਾਂ
ਇਹਨਾਂ ਬਗੈਰ ਵੀ ਗੁਜ਼ਾਰਾ ਨਹੀਂ ਫਿਰ।
ਕਿੱਥੇ ਯਾਰ, ਖਰਚਾ ਪਾਣੀ ਤੇ ਤੰਗ ਹੋਏ ਪਏ ਤੇ।
ਖਰਚਾ ਪਾਣੀ, ਉਹ ਵੀ ਰੌਣਕ ਰਹਿੰਦੀ ਹੈ।
ਹਾਂਜੀ।
ਕੰਮ ਲੱਗੇ ਰਹਿਣੇ ਆ।
ਲੈ ਕੰਮ।
ਕੰਮੇ 'ਚ ਤਾਂ ਇਹਨਾਂ ਦੇ ਤਾਂ ਕੰਮੇ ਚੱਲੀ ਜਾਂਦੇ ਆ ਫਿਰ ਸਾਰਾ ਦਿਨ ਇਹਨਾਂ ਕਰਕੇ ਤਾਂ।
ਚਲੀ ਜਾਂਦਾ।
ਮੈਸਾਂ ਦਾ ਕੰਮ ਮੁੱਕਦੇ ਹੀ ਆ ਚਾਹੇ।
ਹੋਰ।
ਜਦ ਮਰਜ਼ੀ ਦੇਖ ਲੈ ਕੰਮੇ ਕੰਮ।
ਕੱਖ ਹੋ ਗਏ, ਗੋਹਾ।
ਡੰਗਰੇ ਬਣਨਾ ਪੈਂਦਾ।
ਡੰਗਰਾਂ ਦਾ ਡੰਗਰ ਹੋ ਕੇ ਰਹਿਣਾ ਪੈਂਦਾ 24 ਘੰਟੇ।
ਟਾਈਮ ਜੇ ਕਿਤੇ ਕੰਮ ਕਰਨਾ ਤੈਨੂੰ ਜਦੇ ਆਉਣਾ ਪੈਣਾ, ਪਤਾ ਲੱਗ ਗਿਆ ਵੀ ਹੁਣ 3 ਵੱਜ ਗਏ, 4 ਵੱਜ ਗਏ, ਘਰ ਆਉਣਾ ਪੈਣਾ।
ਆਉਣਾ ਗਿਆ। ਪਰ ਡੰਗਰ ਹੱਥ ਪਏ ਦਾ ਕੀ ਹੈ?
ਹਾਂ, ਉਹ ਵੀ ਹੈਗਾ ਥੋੜਾ।
ਲਓ ਜੀ, ਖੇਤ 'ਚ ਪੁੱਜੇ ਵੇ ਆ, ਮੀਂਹ ਪੈ ਰਿਹਾ ਹਲੇ ਵੀ। ਸੋਹਣਾ ਮੀਂਹ ਪੈ ਗਿਆ ਜੀ, ਪਾਣੀ ਹੋ ਗਿਆ ਐਨ ਖੜਾ ਖੇਤ ਵਿੱਚ। ਰਸਮਾ ਮੀਂਹ ਪਿਆ ਊਂ ਇੰਨਾ ਕਾ ਵੀ ਜਿੰਨਾ ਕੁ ਪਿਆ। ਵਧੀਆ ਰਹੇ, ਉਦੋਂ ਪਰਚੀ ਕਢਾ ਲਈ, ਜੇ ਨਾ ਕਢਾਉਂਦੇ ਔਖਾ ਹੋ ਜਾਣਾ ਤਾਂ। ਘੜ ਵੀ ਨਹੀਂ ਹੋਣੀ ਹੁਣ, ਕਿਉਂਕਿ ਰਸਤਾ ਸਾਰਾ ਪਾਣੀ ਪਾਣੀ ਹੋ ਗਿਆ ਗਿੱਲਾ ਪੰਜ ਚਾਰ ਦਿਨ। ਹੁਣ ਭਰੀ ਤਾਂ ਖੜੀ ਆਏ ਆ ਵੀ ਜਾਂ ਮਰਜ਼ੀ ਜੀ ਕਰਿਆ ਲੈ ਜਾਂਗੇ ਕੱਲ ਨੂੰ ਪਰਸੋਂ ਨੂੰ, ਨਹੀਂ ਤਾਂ ਅੱਜ ਲੈ ਜਾਣੀ ਤੇ ਹੁਣ ਕੱਲ ਨੂੰ ਲੈ ਕੇ ਜਾਊਂਗਾ ਮੌਸਮ ਦੇਖ ਕੇ। ਇਹ ਪਿਆਜ਼ ਤਾਂ ਖਤਮ ਹੋ ਗਏ ਜੀ, ਹੁਣ ਗਏ ਆਏ। ਪਤਾ ਨਹੀਂ ਕਾਹਤੇ। ਜਿਹੜੀ ਉੱਥੇ ਤੇ ਪਨੀਰੀ ਲਾਈ ਤੀ, ਜਿਹੜੀ ਆਪਣੇ ਵਾਲੀ ਪਨੀਰੀ ਆ ਉਹ ਬਹੁਤ ਵਧੀਆ। ਚਲੋ, ਹਜੇ ਵੀ ਚੱਲ ਰਿਹਾ ਮੀਂਹ ਵਧੀਆ, ਬਾਕੀ ਦੇਖਦੇ ਆ ਕਿੰਨਾ ਕੁ ਪੈਂਦਾ ਕਿੰਨਾ ਕੁ ਨਹੀਂ। ਮੈਂ ਗੇੜਾ ਤਾਂ ਮਾਰ ਆਈਏ ਮੋਟਰ ਕਨੀ। ਵਧੀਆ ਪੈ ਗਿਆ, ਸੋਹਣਾ ਹੋ ਗਿਆ, ਰਸਮਾ ਮੀਂਹ ਆ ਇੰਨਾ ਕਾ ਵੀ ਜਿੰਨਾ ਕੁ ਹੈਗਾ, ਦਬੜ ਦਬੜ ਵਾਲਾ ਨਹੀਂ ਹੈਗਾ ਵੀ ਜਿਹੜਾ 1-2 ਮਿੰਟ ਚ ਪੈ ਜਾਵੇ। ਰਸਮਾ ਪਿਆ ਜਿੰਨਾ ਪਿਆ। ਉਧਰ ਮੱਕੀ ਵਿੱਚ ਬਹੁਤ ਵਧੀਆ ਹੋ ਗਿਆ, ਦੇਖਦੇ ਆ ਜਾ ਕੇ।